ਦਾਨਾਂ ਵਿੱਚੋਂ ਸਭ ਤੋਂ ਪਵਿੱਤਰ ਦਾਨ ਖੂਨਦਾਨ, ਜਿਸ ਦੀ ਇੱਕ ਬੂੰਦ ਬਚਾ ਸਕਦੀ ਹੈ ਲੋੜਵੰਦ ਜ਼ਿੰਦਗੀ। ਵਿਸ਼ਵ ਖੂਨ ਦਿਵਸ, ਵਰਲਡ ਬਲੱਡ ਡੋਨਰ ਡੇ, ਦੁਨੀਆ ਭਰ 'ਚ ਪੂਰੀ ਸ਼ਰਧਾ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਆਓ ਇਸ ਦਿਨ ਉਹਨਾਂ ਮਹਾਨ ਦਾਨੀਆਂ ਨੂੰ ਸਲਾਮ ਕਰੀਏ, ਜਿਨ੍ਹਾਂ ਨੇ ਆਪਣੇ ਖੂਨ ਦੇ ਕੇ ਕਿਸੇ ਅਣਜਾਣ ਦੀ ਬਚਾਈ ਜ਼ਿੰਦਗੀ। ਨੌਜਵਾਨੋ, ਪ੍ਰੇਰਨਾ ਲਓ, ਸਮਝ ਲਓ, ਖੂਨ ਨਹੀਂ ਬਣਾਇਆ ਜਾ ਸਕਦਾ, ਸਿਰਫ ਦਾਨ ਹੀ ਕੀਤਾ ਜਾ ਸਕਦਾ ਹੈ। ਆਓ ਆਪਾਂ ਵੀ ਆਪਣੇ ਜਨਮ ਦਿਨ ਤੇ, ਵਿਆਹ ਦਿਨ ਤੇ ਜਾਂ ਕਿਸੇ ਹੋਰ ਖੁਸ਼ੀਆਂ ਭਰੇ ਦਿਨ ਨੂੰ ਖੂਨਦਾਨ ਦਿਨ ਬਣਾਈਏ, ਤਾਂ ਜੋ ਖੂਨ ਦੀ ਕਮੀ ਕਾਰਨ ਮੌਤ ਦੇ ਮੂੰਹ ਜਾ ਪੈਂਦੀਆਂ ਜ਼ਿੰਦਗੀਆਂ ਬਚਾਉਣ 'ਚ ਵੱਡਾ ਯੋਗਦਾਨ ਪਾ ਸਕੀਏ। ਵਿਸ਼ਵ ਖੂਨਦਾਨ ਦਿਵਸ ਦੋ ਹਜ਼ਾਰ ਪੱਚੀ, ਬਲੱਡ ਸੇਵ ਲਾਈਵਸ। ਤੁਸੀਂ ਵੀ ਹੀਰੋ ਬਣੋ ਕਿਸੇ ਦੀ ਜ਼ਿੰਦਗੀ ਬਚਾ ਕੇ, ਕਿਉਂਕਿ ਦਾਨ ਹੀ ਸਭ ਤੋਂ ਪਵਿੱਤਰ ਰੂਪ ਖੂਨਦਾਨ ਹੈ, ਜਿਸ ਨੂੰ ਮੁੱਖ ਰੱਖਦੇ ਹੋਏ ਡੀਸੀ ਮਾਡਲ ਇੰਟਰਨੈਸ਼ਨਲ ਸਕੂਲ ਵੱਲੋਂ ਸਤਲੁਜ ਪ੍ਰੈਸ ਕਲੱਬ ਦੇ ਸਹਿਯੋਗ ਨਾਲ ਅ ਸਕੂਲ ਅੰਦਰ ਇੱਕ ਖੂਨਦਾਨ ਕੈਂਪ ਲਗਾਇਆ ਗਿਆ। ਸਕੂਲ ਪ੍ਰਬੰਧਕਾਂ ਅਤੇ ਪੱਤਰਕਾਰ ਭਾਈਚਾਰੇ ਤੋਂ ਇਲਾਵਾ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਨੇ ਵੀ ਭਾਗ ਲਿਆ, ਜਿੱਥੇ ਸਮਾਜ 'ਚ ਅੱਛਾ ਯੋਗਦਾਨ ਪਾਉਣ ਵਾਲੀਆਂ ਸ਼ਖਸੀਅਤਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ, ਉੱਥੇ ਅ, ਵੱਖ-ਵੱਖ ਖੂਨਦਾਨੀਆਂ ਨੇ ਆਪਣੇ ਉਤਸ਼ਾਹ ਨੂੰ ਅੱਗੇ ਵਧਾਉਂਦੇ ਹੋਏ ਪੂਰੇ ਚਾਅ ਨਾਲ ਖੂਨਦਾਨ ਕੀਤਾ, ਤਾਂ ਜੋ ਅ ਲੋੜ ਵੇਲੇ ਜਿਹੜੀਆਂ ਮਨੁੱਖੀ ਜ਼ਿੰਦਗੀਆਂ ਅਚਾਨਕ ਕਿਸੇ ਹਾਦਸੇ ਦਾ ਸ਼ਿਕਾਰ ਹੁੰਦੀਆਂ, ਉਹਨਾਂ ਨੂੰ ਖੂਨ ਤੋਂ ਲੋੜ ਪੈਣ ਤੇ ਅਜਾਈਂ ਨਾ ਜਾਇਆ ਜਾ ਸਕੇ ਅਤੇ ਉਹਨਾਂ ਨੂੰ ਬਚਾਉਣ 'ਚ ਵੱਡਾ ਯੋਗਦਾਨ ਪਾਇਆ ਜਾ ਸਕੇ। ਡੀਸੀ ਮਾਡਲ ਇੰਟਰਨੈਸ਼ਨਲ ਸਕੂਲ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਪ੍ਰੋਗਰਾਮ ਰੱਖੇ ਗਏ। ਉਧਰ ਪ੍ਰੈਸ ਕਲੱਬ ਸਤਲੁਜ ਫਿਰੋਜ਼ਪੁਰ ਦੇ ਪ੍ਰਧਾਨ ਗੁਰਨਾਮ ਸਿੰਘ ਗਾਮਾ ਸਿੱਧੂ ਦੀ ਅਗਵਾਈ ਹੇਠ ਵੱਡੀ ਗਿਣਤੀ 'ਚ ਪੱਤਰਕਾਰ ਭਾਈਚਾਰਾ ਖੂਨਦਾਨ ਕਰਨ ਲਈ ਪਹੁੰਚਿਆ ਅਤੇ ਸਭਨਾਂ ਨੇ ਆਪੋ ਆਪਣੇ ਹੌਸਲੇ ਨੂੰ ਮੁੱਖ ਰੱਖਦੇ ਹੋਏ ਖੂਨਦਾਨ ਕੀਤਾ। ਇਹਨਾਂ ਖੂਨਦਾਨੀਆਂ 'ਚ ਕਈ ਵਿਅਕਤੀ ਪੰਜਾਹ ਤੋਂ ਵਧੇਰੇ ਵਾਰ ਖੂਨਦਾਨ ਕਰਨ ਵਾਲੇ ਸਨ। ਸਕੂਲ ਵੱਲੋਂ, ਪ੍ਰਬੰਧਕਾਂ ਵੱਲੋਂ, ਪ੍ਰੈਸ ਕਲੱਬ ਫਿਰੋਜ਼ਪੁਰ ਵੱਲੋਂ ਸਭ ਦਾ ਮਾਣ ਸਨਮਾਨ ਕੀਤਾ ਗਿਆ। ਉਹਨਾਂ ਨੂੰ ਸਰਟੀਫਿਕੇਟ, ਮੈਡਲ ਜਿੱਥੇ ਦਿੱਤੇ ਗਏ, ਉੱਥੇ ਰਿਫਰੈਸ਼ਮੈਂਟ ਵੀ ਦਿੱਤੀ ਗਈ।